ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਲੋਕਾਂ ਨੂੰ, ਉਹ ਪੀਣ ਵਾਲੇ ਪਾਣੀ ਦੀ ਆ ਰਹੀ ਆ। ਹਰੇਕ ਬੰਦਾ ਚਾਹੁੰਦਾ ਕਿ ਮੈਂ ਕਿਤੋਂ ਨਾ ਕਿਤੋਂ ਸ਼ੁੱਧ ਪਾਣੀ ਪੀਵਾਂ, ਆਪਦੀ ਸਿਹਤ ਦੇ ਨਾਲ ਜਿਹੜਾ ਉਹ ਖਿਲਵਾੜ ਨਾ ਹੋਵੇ, ਹੈ ਨਾ। ਕਿਉਂਕਿ ਆਪਾਂ ਦੇਖਦੇ ਹਾਂ ਜੋ ਨਦੀਆਂ ਨਾਲਿਆਂ ਦਾ ਪਾਣੀ ਅੱਜ ਕੱਲ੍ਹ, ਜਿਵੇਂ ਬੁੱਢੇ ਦਰਿਆ ਦੇ ਵਿੱਚ ਗੰਦਾ ਕੈਮੀਕਲ ਵਾਲਾ ਪਾਣੀ ਪੈ ਰਿਹਾ, ਹੈ ਨਾ। ਸੋ ਅਗਲਾ ਕਹਿੰਦਾ ਯਾਰ ਆਪਾਂ ਨਹਿਰੀ ਪਾਣੀ ਪੀਣ ਤੋਂ ਵੀ ਗਏ, ਕਿਉਂਕਿ ਉਹਨਾਂ ਦੇ ਵਿੱਚ ਕੈਮੀਕਲ ਗੰਦ ਇੰਨਾ ਆਉਣ ਲੱਗ ਗਿਆ। ਅਤੇ ਧਰਤੀ ਹੇਠਲੇ ਪਾਣੀ ਆ ਜਿਹੜੇ, ਉਹ ਵੀ ਆਪਾਂ ਖੁਦ ਗੰਧਲੇ ਕਰ ਦਿੱਤੇ ਆ। ਉਹਦੇ ਵਿੱਚ ਕਈ ਫੈਕਟਰੀਆਂ ਨੇ ਉੱਥੇ ਬੋਰ ਕਰਕੇ, ਡੂੰਘੇ ਕਰਕੇ ਉਹਨਾਂ ਨੂੰ ਕੈਮੀਕਲਾਂ ਦੇ ਵਿੱਚ ਰਲਾ ਕੇ, ਹੈ ਨਾ, ਪੀਣ ਲਾਇਕ ਨਹੀਂ ਛੱਡੇ ਪਾਣੀ। ਸੋ ਅੱਜ ਕੱਲ੍ਹ ਜੇ ਆਪਾਂ ਦੇਖੀਏ ਵਿਆਹਾਂ ਸ਼ਾਦੀਆਂ ਦੇ ਵਿੱਚ, ਭੋਗਾਂ ਦੇ ਉੱਤੇ ਜਿਹੜੀ ਜ਼ਿਆਦਾ ਡਿਮਾਂਡ ਆ ਉਹ R O ਦੇ ਪਾਣੀ ਦੀ ਆ, ਹੈ ਨਾ। ਹਰੇਕ ਬੰਦਾ ਚਾਹੁੰਦਾ ਕਿ ਮੈਂ R O ਦਾ ਪਾਣੀ ਪੀਵਾਂ, ਕਿਉਂਕਿ R O ਦੇ ਕੈਂਪਰ, R O plant ਹਰੇਕ ਜਗ੍ਹਾ ਲੱਗੇ ਹੁੰਦੇ ਆ। ਮੋਸਟਲੀ ਪਿੰਡਾਂ ਦੇ ਵਿੱਚ ਵੀ ਲੱਗ ਚੁੱਕੇ ਆ, ਸ਼ਹਿਰਾਂ ਦੇ ਵਿੱਚ ਵੀ ਜਿਹੜੇ R O plant ਆ ਉਹ ਜ਼ਿਆਦਾਤਰ ਲੱਗ ਚੁੱਕੇ ਨੇ। ਸੋ ਕਈ ਵੀਰਾਂ ਦੀ ਕਈ ਵੀਰਾਂ ਦਾ ਭੁਲੇਖਾ ਵੀ ਕਹਿ ਸਕਦੇ ਹਾਂ ਜਾਂ ਕਈ ਵੀਰਾਂ ਦੀ ਸੋਚ ਵੀ ਕਹਿ ਸਕਦੇ ਹਾਂ, ਕਿਉਂਕਿ ਅਗਲਾ ਜਦੋਂ ਕੈਂਪਰ ਵਾਲਾ ਪਾਣੀ ਪੀਂਦਾ, ਇਹਨਾਂ ਕੈਂਪਰਾਂ ਦੇ ਵਿੱਚ ਪਾਣੀ ਪੀਂਦਾ, ਅਗਲਾ ਕਹਿੰਦਾ ਯਾਰ ਸ਼ਾਮ ਤੱਕ ਇਹ ਪਾਣੀ ਠੰਡਾ ਕਿਵੇਂ ਰਹਿੰਦਾ? ਤਾਂ ਕਈ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਹੁੰਦੇ ਆ, ਮਨ ਦੇ ਬਲਬਲੇ ਹੁੰਦੇ ਆ ਕਿ ਯਾਰ ਇਹਨਾਂ ਕੈਂਪਰਾਂ ਦੇ ਵਿੱਚ ਜਿਹੜਾ R O ਦਾ ਪਾਣੀ ਹੁੰਦਾ ਇਹ ਇੰਨਾ ਠੰਡਾ ਕਿਵੇਂ ਰਹਿੰਦਾ, ਕਿਉਂਕਿ R O ਵਾਲੇ ਪਲਾਟ ਵਾਲੇ ਕੋਈ ਨਾ ਕੋਈ ਕੈਮੀਕਲ ਆ ਜਿਹੜੇ ਉਹ ਇਹਦੇ ਵਿੱਚ ਪਾਉਂਦੇ ਆ। ਪਰ ਅੱਜ ਆਪਾਂ ਉਸੇ ਮੁੱਦੇ 'ਤੇ ਗੱਲ ਕਰਾਂਗੇ ਕਿ ਵਾਕਈ ਇਹਨਾਂ ਜਿਹੜੇ ਕੈਂਪਰਾਂ ਦੇ ਵਿੱਚ ਇਹ R O ਜਿਹੜੇ ਵਾਟਰ ਪਲਾਂਟ ਲੱਗੇ ਹੁੰਦੇ ਆ, ਇਹਨਾਂ ਦੇ ਵਿੱਚ ਕੋਈ ਨਾ ਕੋਈ ਕੈਮੀਕਲ ਪੈਂਦਾ। ਸੋ ਉਸ ਚੀਜ਼ ਨੂੰ ਜਾਣਨ ਦੇ ਲਈ ਆਪਾਂ ਅੱਜ ਗੱਲ ਕਰਾਂਗੇ ਕਿ ਜਿਹੜੇ R O ਵਾਲਾ ਪਾਣੀ ਹੁੰਦਾ ਇਹਨਾਂ ਦੇ ਵਿੱਚ ਵਾਕਈ ਕੋਈ ਕੈਮੀਕਲ ਪੈਂਦਾ ਕਿ ਇਹ ਇੰਨਾ ਚਿਰ ਠੰਡੇ ਰਹਿੰਦੇ ਆ। ਸੋ ਸਾਰੇ ਭਰਾਵਾਂ ਨੇ ਇਹ ਵੀਡੀਓ ਸੁਣ ਸਾਰੀ ਸੁਣ ਕੇ ਤੇ ਇਹਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਇਹਨਾਂ ਦੇ ਵਿੱਚ ਕੋਈ ਨਾ ਕੋਈ ਕੈਮੀਕਲ ਹੁੰਦਾ ਜਾਂ ਨਹੀਂ ਹੁੰਦਾ, ਹਨਾ। ਤਾਂ ਤੁਸੀਂ ਆਪਦੇ ਦੋਸਤਾਂ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਆ ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਕਿਉਂਕਿ ਬਹੁਤੇ ਲੋਕ ਨਾ ਇਹ ਪਾਣੀ ਪੀਣ ਤੋਂ ਡਰਦੇ ਆ, ਝਿਜਕਦੇ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਉਹ ਪਲਾਟ ਆ, ਹਨਾ, ਤੁਸੀਂ ਦੇਖ ਸਕਦੇ ਹੋ ਉਹ R O ਪਲਾਟ ਆ। ਇਹ ਹਜੇ ਆਰਜੀ ਤੌਰ ਤੇ ਆਪਾਂ ਲਾਇਆ ਹੋਇਆ, ਕੱਚੇ ਤੌਰ ਤੇ ਲਾਇਆ ਹੋਇਆ, ਕਿਉਂਕਿ ਪੱਕਾ ਹਜੇ ਕਰਨਾ, ਕਿਉਂਕਿ ਸੀਜ਼ਨ ਆ ਗਿਆ ਸੀ ਤਾਂ ਕਰਕੇ ਜਲਦੀ ਦੇ ਵਿੱਚ ਇਹ ਪਲਾਟ ਲਗਾਇਆ ਗਿਆ। ਸੋ ਸਭ ਤੋਂ ਪਹਿਲਾਂ ਤਾਂ ਉਹ ਤੁਸੀਂ ਦੇਖ ਸਕਦੇ ਹੋ ਪਲਾਟ ਹੈਗਾ ਜਿਹੜਾ R O plant ਆ, ਜਿਹੜਾ ਕਿ T D S ਵਗੈਰਾ ਉਹ ਮੀਟਰ ਲੱਗੇ ਹੋਏ ਨੇ, ਉਹ ਸਾਰਾ ਕੁਝ ਜਿਹੜਾ ਹੈਗਾ ਉਹ ਦੱਸਦਾ ਕਿੰਨਾ T D S water ਦਾ ਚਾਹੀਦਾ, ਕਿਵੇਂ ਧਰਤੀ ਹੇਠਲਾ ਪਾਣੀ ਉਹ ਸੋਧ ਕੇ। ਉਦੋਂ ਬਾਅਦ ਜਿਹੜੀ ਇਹ ਟੈਂਕ ਆ ਗਿਆ, ਇਹ ਟੈਂਕ ਜਿਹੜਾ ਹੈਗਾ ਗਾ ਇਹਦੇ ਵਿੱਚ ਮੋਟਰ ਦਾ ਪਾਣੀ ਆਉਂਦਾ, ਧਰਤੀ ਹੇਠਲਾ ਪਾਣੀ ਜਾਂ ਮੋਟਰ ਵਾਲਾ ਕੋਈ ਵੀ ਨਹਿਰੀ ਪਾਣੀ ਇਹਦੇ ਵਿੱਚ ਆਉਂਦਾ ਗਾ। ਇਹ ਮਤਲਬ ਇੱਥੇ ਜਿਹੜਾ ਹੈਗਾ ਇੱਥੇ ਪਾਣੀ ਆਉਂਦਾ, ਉਦੋਂ ਮੁੜ ਕੇ ਪਾਣੀ ਉਹਨਾਂ ਟੈਂਕਾਂ ਦੇ ਵਿੱਚ ਜਾਂਦਾ, ਉਹ ਜਿਹੜੇ ਲੀਲੇ ਟੈਂਕ ਦੇਖ ਰਹੇ ਹੋ, ਉਹਨਾਂ ਲੀਲੇ ਟੈਂਕਾਂ ਤੋਂ ਉਹ ਸਾਹਮਣੇ ਜਿਹੜੇ ਫਿਲਟਰ ਲੱਗੇ ਹੋਏ ਆ ਉਹਨਾਂ ਨੂੰ ਫਿਲਟਰ ਕਰਕੇ ਉੱਪਰ ਇਹਨਾਂ ਟੈਂਕੀਆਂ ਦੇ ਵਿੱਚ ਲੈ ਆਉਂਦਾ। ਇਹ ਜਿਹੜੀ ਟੈਂਕੀ ਆ ਇਹਦੇ ਉੱਤੇ ਆਹ ਜਿਹੜੀ ਫੋਮ ਚੜ੍ਹਾਈ ਹੋਈ ਆ, ਇਹਦੇ ਕਰਕੇ ਚੜ੍ਹਾਈ ਆ ਵੀ ਤਾਂ ਕਿ ਜਿਹੜਾ ਇਹ ਪਾਣੀ ਆ ਠੰਡਾ ਰਹੇ। ਠੰਡਾ ਪਾਣੀ ਕਰਦਾ ਕੀ ਕੀ ਚੀਜ਼ ਕਰਦੀ ਆ?
ਜਿਵੇਂ ਏਸੀ ਦਾ ਕੰਪਰੈਸਰ, ਮੋਸਟਲੀ ਅੱਜ ਕੱਲ੍ਹ ਏਸੀ ਹਰੇਕ ਦੇ ਘਰਾਂ 'ਚ ਲੱਗਿਆ ਹੋਇਆ ਹਨਾ, ਇਹ ਕੰਪਰੈਸਰ ਵੱਡਾ ਹੁੰਦਾ ਗਾ। ਜਿਸ ਤਰ੍ਹਾਂ ਏਸੀ ਆਪਣੇ ਰੂਮ ਨੂੰ ਠਾਰਦਾ ਗਾ, ਉਸੇ ਤਰ੍ਹਾਂ ਹੀ ਇਹ ਜਿਹੜਾ ਕੰਪਰੈਸਰ ਹੈਗਾ, ਇਹ ਇਹਦੀਆਂ ਜਿਹੜੀਆਂ ਪਾਈਪਾਂ ਨੇ ਉਹ ਇਸ ਟੈਂਕ ਦੇ ਵਿੱਚ ਲੱਗੀਆਂ ਹੋਈਆਂ ਹੁੰਦੀਆਂ। ਇੱਕ ਇੱਕ ਗੋਲਦਾਰ, ਜਿਵੇਂ ਕਿ ਆਪਾਂ ਕਹਿ ਦਈਏ ਵੀ ਸਪਰਿੰਗ ਟਾਈਪ ਬਣਾ ਕੇ ਇਹਦੇ ਵਿੱਚ ਜਿਹੜੀਆਂ ਪਾਈਪਾਂ ਉਹ ਫਿੱਟ ਕੀਤੀਆਂ ਹੁੰਦੀਆਂ। ਤੇ ਏਸੀ ਜਦੋਂ ਆਪਾਂ ਮਤਲਬ ਇਹਨੂੰ ਇਹਨੂੰ ਔਨ ਕਰਦੇ ਆ, ਇਹਨੂੰ ਇੱਥੋਂ ਔਨ ਕਰ ਲਿਆ ਹਨਾ, ਇਹਨੂੰ ਔਨ ਕਰ ਲਿਆ ਤੇ ਇਹਨੇ ਇੱਥੇ ਆਪਦਾ ਮੀਟਰ ਦਿਖਾ ਦੇਣਾ ਹੈਗਾ ਵੀ ਕਿੰਨਾ ਜਿਹੜਾ ਪਾਣੀ ਦੀ ਮਾਤਰਾ ਵੀ ਕਿੰਨੀ ਠੰਡੀ ਆ। ਜਿਵੇਂ ਹੁਣ ਇਹ ਅਠਾਰਾਂ ਦਿਖਾ ਰਿਹਾ, ਹੁਣ ਜਿਹੜਾ ਪਾਣੀ ਦਾ ਟੈਂਪਰੇਚਰ ਆ ਇਹ ਅਠਾਰਾਂ ਗਾ। ਤੇ ਇਹਨੇ ਜਿਹੜਾ ਹੈਗਾ ਮਤਲਬ ਜਿੰਨਾ ਟੈਂਪਰੇਚਰ ਕਿਸੇ ਨੂੰ ਚਾਹੀਦਾ, ਕੋਈ ਬਾਰਾਂ ਪੀਂਦਾ, ਕੋਈ ਚੌਦਾਂ ਪੀਂਦਾ ਹਨਾ, ਕੋਈ ਜਿੰਨਾ ਵੀ ਅਗਲੇ ਦੀ ਡਿਮਾਂਡ ਆ ਹਨਾ। ਸੋ ਇਹ ਜਿਹੜੀ ਉਹ ਜਿਹੜਾ ਇਹ ਕੰਪਰੈਸਰ ਆ, ਇਹ ਪਾਣੀ ਨੂੰ ਠਾਰਦਾ, ਨਾ ਕਿ ਇਸ ਪਾਣੀ ਦੇ ਵਿੱਚ ਕੋਈ ਕੈਮੀਕਲ ਪੈਂਦਾ। ਸੋ ਬਹੁਤੇ ਭਰਾਵਾਂ ਦਾ ਭੁਲੇਖਾ ਸੀ ਕਿ ਇਹਦੇ ਵਿੱਚ ਕੋਈ ਕੈਮੀਕਲ ਪੈਂਦਾ। ਕੈਮੀਕਲ ਨਹੀਂ ਪੈਂਦਾ ਹੈਗਾ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹਨਾ। ਸੋ ਇਹ ਪਾਣੀ ਆ ਜਿਹੜਾ ਇਹ ਪੀਣ ਲਾਇਕ ਹੁੰਦਾ, ਕੋਈ ਇਹਦੇ ਵਿੱਚ ਐਡਾ ਵਹਿਮ ਕਰਨ ਦੀ ਲੋੜ ਨਹੀਂ ਕਿ ਇਹਦੇ ਵਿੱਚ ਕੈਮੀਕਲ ਪੈਂਦਾ। ਸੋ ਬੇਝਿਜਕ ਹੋ ਕੇ ਜਿਹੜਾ ਆਪਾਂ R O ਦਾ ਪਾਣੀ ਆ ਉਹ ਪੀ ਸਕਦੇ ਆ। ਸੋ ਬਹੁਤੇ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਸੀਗੇ ਕਿ ਇਹਦੇ ਵਿੱਚ ਕੋਈ ਕੈਮੀਕਲ ਪੈਂਦਾ। ਸੋ ਦੱਸ ਦਈਏ, R O ਦੇ ਪਾਣੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਕੈਮੀਕਲ ਜਿਹੜਾ ਕੋਈ ਵੀ R O plant ਵਾਲਾ ਵੀਰ ਉਹ ਨਹੀਂ ਪਾ ਸਕਦਾ ਤੇ ਨਾ ਹੀ ਪਾਵੇ ਉਹ।